ਦੋਸਤੋ, Lok Ran Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਹੈ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਲੋਕ ਸਭਾ ਦੀ ਚੋਣ ਹੈ ਤੇ ਹੁਣ ਖਬਰ ਵੀ ਨਿਕਲ ਕੇ ਆ ਰਹੀ ਹੈ ਕਿ ਕੱਲ ਦੁਪਹਿਰ 3 ਵਜੇ ਚੋਣ ਕਮਿਸ਼ਨ ਪ੍ਰੈਸ ਕਾਨਫਰੰਸ ਕਰਕੇ ਚੋਣ ਦਾ ਐਲਾਨ ਵੀ ਕਰ ਸਕਦਾ, ਤਰੀਕਾਂ ਦਾ, ਕਿਹੜੇ ਕਿਹੜੇ ਗੇੜ ਦੇ ਵਿੱਚ ਕਿੱਥੇ ਕਿੱਥੇ ਚੋਣ ਹੋਣੀ ਹੈ, ਜਿਹੜੀ ਜਿਹੜੀ ਤਰੀਕ ਨੂੰ ਉਹ ਤਰੀਕ ਐਲਾਨੀ ਜਾ ਸਕਦੀ ਹੈ। ਤੇ ਨਾਲ ਨਾਲ ਪੰਜਾਬ ਦੇ ਵਿੱਚ ਮਾਹੌਲ ਸਰਗਰਮ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਇੱਥੇ ਉਮੀਦਵਾਰ ਐਲਾਨ ਤੇ ਇੱਕ ਕਾਂਗਰਸੀ MLA ਉਹ ਆਮ ਆਦਮੀ ਪਾਰਟੀ ਜੁਆਇਨ ਕਰਕੇ ਦੱਸਿਆ ਜਾ ਰਿਹਾ ਕਿ ਉਹ ਵੀ ਉਮੀਦਵਾਰ ਇੱਕ ਥਾਂ ਤੋਂ ਹੋ ਸਕਦੇ ਨੇ। ਨਵਜੋਤ ਸਿੰਘ ਸਿੱਧੂ ਤੇ ਕਾਂਗਰਸ ਦੇ ਜਿਹੜੇ ਹੋਰ ਪ੍ਰਧਾਨ ਨੇ ਉਹਨਾਂ ਨੂੰ ਲੈ ਕੇ ਇੱਕ ਖਬਰ ਹੈ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪਰਮਿੰਦਰ ਜੀ, ਲੋਕ ਸਭਾ ਚੋਣ ਦੇ ਮੱਦੇਨਜ਼ਰ ਹੀ ਇੱਕ ਖਬਰ ਇਹ ਵੀ ਹੈਗੀ ਹੈ, ਛੋਟੇ ਰੂਪ ਦੇ ਵਿੱਚ ਲੈ ਲੈਂਦੇ ਹਾਂ ਕਿ ਚੋਣ ਕਮਿਸ਼ਨ ਵੱਲੋਂ ਕੱਲ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਜਾ ਸਕਦਾ ਕਿ ਕਿੰਨੇ ਗੇੜ ਦੇ ਵਿੱਚ ਚੋਣ ਹੋਊਗੀ ਤੇ ਕਿਹੜੇ ਕਿਹੜੇ ਗੇੜ ਦੇ ਵਿੱਚ ਕਿੰਨੀ ਕਿੰਨੀ ਤਰੀਕ ਨੂੰ ਚੋਣ ਹੋਊਗੀ। ਕੱਲ ਪ੍ਰੈਸ ਕਾਨਫਰੰਸ ਹੋ ਸਕਦੀ ਹੈ। ਜੀ
ਜੀ ਬਿਲਕੁਲ, ਜਿਵੇਂ ਸਮਾਂ ਗੁਰਜਿੰਦਰ ਜੀ ਆ ਹੀ ਗਿਆ, ਤਕਰੀਬਨ 12-13 ਨੂੰ ਪਹਿਲਾਂ ਕਿਆਸ ਰਾਈਆਂ ਸੀਗੀਆਂ ਕਿ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਪ੍ਰੈਸ ਕਾਨਫਰੰਸ ਕਰ ਸਕਦਾ, ਕੋਡ ਆਫ ਕੰਡਕਟ ਲੱਗ ਸਕਦਾ, ਲੇਕਿਨ ਇੱਕ ਦੋ ਦਿਨ ਅੱਗੇ ਪਾ ਦਿੱਤਾ ਗਿਆ। ਜਿਹੜੀਆਂ ਤਿਆਰੀਆਂ ਸੀਗੀਆਂ ਤੁਹਾਨੂੰ ਪਤਾ ਹੀ ਹੈ, ਜਿਵੇਂ ਦੋ ਨਵੇਂ ਨਿਯੁਕਤ ਕੀਤੇ ਗਏ ਨੇ ਅਧਿਕਾਰੀ, ਉਹ ਚੋਣ ਕਮਿਸ਼ਨ ਵੱਲੋਂ ਇੱਕ ਦੋ ਦਿਨ ਸ਼ਾਇਦ ਤਾਂ ਕਰਕੇ ਲੇਟ ਹੋ ਗਿਆ। ਪਰ ਹੁਣ ਇਹ ਜਿਹੜਾ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇੱਕ ਦੋ ਦਿਨ ਦੇ ਵਿੱਚ ਹੁਣ ਜਿਹੜਾ ਕੱਲ੍ਹ ਜਾਂ ਪਰਸੋਂ ਹੋ ਸਕਦਾ ਸੋਮਵਾਰ ਦੇ ਨੇੜੇ ਤੇੜੇ ਜਾ ਕੇ ਤਾਂ ਜਿਹੜੀ ਹੈਗੀ ਹੈ ਉਹ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਊਗੀ। ਤੇ ਜਿਹੜਾ ਆਪਾਂ ਕਹਿ ਲਓ ਕਿ ਸਮਾਂ ਸਾਰਣੀ ਹੈ ਤਰੀਕਾਂ ਵਾਈਜ਼, ਕਿੱਥੇ ਕਿੱਥੇ ਕਿਹੜੀ ਤਰੀਕ ਨੂੰ ਕਿੰਨੇ ਸੀਟਾਂ ਤੇ ਚੋਣ ਹੋਣੀ ਹੈ, ਕਿਹੜੇ ਸਟੇਟ ਦੇ ਵਿੱਚ ਕਦੋਂ ਹੋਣੀ ਹੈ, ਉਹ ਸਾਰੀਆਂ ਐਲਾਨ ਹੋ ਸਕਦੀਆਂ ਨੇ। ਇਹ ਮਤਲਬ ਸੰਭਾਵਨਾ ਪੂਰਨ ਤੌਰ ਤੇ ਕਹਿ ਸਕਦੇ ਆਪਾਂ ਵੀ ਜਤਾਈ ਜਾ ਰਹੀ ਹੈ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰੀ ਜਾਣਕਾਰੀ ਮਿਲ ਜਾਣੀ ਹੈ, ਕੋਡ ਆਫ ਕੰਡਕਟ ਲੱਗ ਜਾਣਾ ਤੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਆ ਜਿਹੜਾ ਇੱਕ ਸਰਗਰਮੀਆਂ ਉਸ ਤਰ੍ਹਾਂ ਦੀਆਂ ਸ਼ੁਰੂ ਹੋ ਜਾਣਗੀਆਂ। ਜੀ
ਜੀ, ਇੱਕ ਕਾਂਗਰਸੀ MLA ਸੀ ਤੇ ਵਿਧਾਇਕੀ ਵੀ ਛੱਡਤੀ ਉਹਨਾਂ ਨੇ, ਆਮ ਆਦਮੀ ਪਾਰਟੀ ਜੁਆਇਨ ਕਰਕੇ। ਕਹਿੰਦੇ ਕਿ ਉਹਨਾਂ ਨੂੰ ਵੀ ਲੋਕ ਸਭਾ ਦੀ ਟਿਕਟ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ।
ਦੇਖੋ, ਕਾਂਗਰਸ ਦਾ ਜਿਹੜਾ ਫਿਲਹਾਲ ਦੀ ਘੜੀ ਆਪਾਂ ਕਹਿ ਲਓ ਕਿ ਮੂੰਹ ਮੁਹਾਂਦਰਾ ਜਿਹਾ ਹੈਗਾ, ਉਹ ਦੇਖਣ 'ਚ ਇਦਾਂ ਲੱਗ ਰਿਹਾ ਕਿ ਕਾਂਗਰਸ ਹੋ ਸਕਦਾ ਸਟੇਟ ਦੇ ਵਿੱਚ ਸੋਲਿਡ ਇੱਕ ਪਾਰਟੀ ਜਿਹੜੀ ਹੈਗੀ ਹੈ, ਮਜ਼ਬੂਤ ਪਾਰਟੀ ਕਹਿ ਲਓ ਆਪਾਂ, ਜਾਂ ਸੋਲਿਡ ਪੱਖ ਰੱਖ ਸਕਦੀ ਹੈ ਨਾ ਚੋਣਾਂ ਦੇ ਵਿੱਚ। ਲੇਕਿਨ ਜਿੱਦਾਂ ਜਿੱਦਾਂ ਉਹਨਾਂ ਦੇ ਜਿਹੜੇ ਆਪਣੇ ਲੀਡਰ ਨੇ, ਜਦੋਂ ਉਹ ਇੱਕ ਦੂਜੇ ਨੂੰ ਠਿੱਪੀ ਲਾਉਂਦੇ ਨੇ ਜਾਂ ਪਾਰਟੀ ਨੂੰ ਦਰਕਨਾਰ ਕਰਕੇ ਦੂਜੀ ਪਾਰਟੀ ਵੱਲ ਚਲੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਲੋਕ ਸੋਚਣ ਲਈ ਮਜਬੂਰ ਵੀ ਹੋ ਜਾਂਦੇ ਨੇ ਕਿ ਕਾਂਗਰਸ ਦਾ ਆਧਾਰ ਕਿੰਨਾ ਕੁ ਹੈ ਪੰਜਾਬ ਦੇ ਵਿੱਚ, ਇਹਨਾਂ ਦੀ ਆਪਸ ਵਿੱਚ ਨਹੀਂ ਬਣ ਰਹੀ। ਹਾਲਾਂਕਿ ਜਿਹੜੇ ਸਰਵੇ ਵਗੈਰਾ ਹੈਗੇ ਨੇ ਉਹ ਪੱਖ 'ਚ ਜਾ ਰਹੇ ਨੇ ਕਾਂਗਰਸ ਦੇ। ਅੱਜ ਜਿਹੜੀ ਨਵੀਂ ਗੱਲ ਹੋਈ ਹੈ ਉਹ ਇਹ ਹੈ ਕਿ ਰਾਜ ਕੁਮਾਰ ਚੱਬੇਵਾਲ ਜਿਹੜਾ ਹੈਗੇ ਨੇ ਉਹ ਇੱਕਦਮ ਛਾਲ ਮਾਰ ਕੇ ਉਹਨਾਂ ਨੇ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਤੇ ਹੁਸ਼ਿਆਰਪੁਰ ਤੋਂ ਦਾਅਵੇਦਾਰੀ ਵੀ ਮੰਨੀ ਜਾ ਰਹੀ ਹੈ ਉਹਨਾਂ ਦੀ। ਉਹ ਜੀਪੀ ਤੋਂ ਬਾਅਦ ਦੂਜੇ ਕਾਂਗਰਸੀ ਹੈਗੇ ਨੇ ਜਿਹੜੇ ਇੱਕਦਮ ਛਾਲ ਮਾਰੀ ਹੈ ਜਿਨ੍ਹਾਂ ਨੇ। ਹਾਲਾਂਕਿ 2019 ਦੇ ਵਿੱਚ ਜੇ ਦੇਖਿਆ ਜਾਂਦਾ ਤਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸੀਟਾਂ ਪਾਈਆਂ ਸੀਗੀਆਂ ਕਾਂਗਰਸ ਦੀ ਝੋਲੀ ਦੇ ਵਿੱਚ, ਤੇ ਜਿਹੜੀਆਂ ਹਾਰੀਆਂ ਸੀਗੀਆਂ ਉਹਨਾਂ ਦਾ ਠੀਕਰਾ ਨਵਜੋਤ ਸਿੰਘ ਸਿੱਧੂ ਦੇ ਸਿਰ ਤੇ ਭੰਨਿਆ ਸੀਗਾ। ਤੇ ਹੁਣ ਜਿਹੜੇ ਲੀਡਰ ਨੇ ਇਹਨਾਂ ਦੇ ਕਾਂਗਰਸ ਦੇ ਪੰਜਾਬ ਇਕਾਈ ਦੇ, ਇਹਨਾਂ ਦੇ ਸਿਰ ਕਿਹਦਾ ਕਿਹੜਾ ਕਿਹੜਾ ਠੀਕਰਾ ਭੰਨਿਆ ਜਾਣਾ ਹੈ, ਹਾਰ ਦਾ ਭੰਨਣਾ ਹੈ, ਕੈਂਡੀਡੇਟ ਛਾਲਾਂ ਮਾਰਨ ਦਾ ਭੰਨਣਾ, ਜਿਹੜੇ ਇਹਨਾਂ ਦੇ ਲੀਡਰ ਜਾ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਹ ਤੁਸੀਂ ਦੇਖਿਆ ਹੀ ਹੈ ਪਹਿਲਾਂ ਰਾਜਕੁਮਾਰ ਵੇਰਕਾ ਵਰਗੇ, ਸੁਨੀਲ ਜਾਖੜ ਵਰਗੇ ਇਹਨਾਂ ਦੇ ਬੇੜੇ 'ਚ ਉਤਰ ਕੇ ਚਲੇ ਗਏ ਆ। ਕਿਤੇ ਨਾ ਕਿਤੇ ਜੇ ਵੋਟਾਂ ਨਾਲ ਸਰਵੇ ਜਿਹੜਾ ਹੈਗਾ ਕੋਈ, ਉਹ ਵੋਟਾਂ ਨਾਲ ਕਾਂਗਰਸ ਦੀ ਮਜ਼ਬੂਤੀ ਸ਼ੋਅ ਕਰ ਰਿਹਾ ਹੈ, ਮਜ਼ਬੂਤੀ ਦਿਖਾ ਰਿਹਾ, ਤਾਂ ਇਹਨਾਂ ਦੇ ਆਪਦੇ ਬੰਦੇ, ਇਹਨਾਂ ਦੇ ਆਪਦੇ ਲੀਡਰ ਆਗੂ ਜਿਹੜੇ ਹੈਗੇ ਨੇ ਉਹ ਛਾਲਾਂ ਮਾਰ ਮਾਰ ਕੇ ਕਾਂਗਰਸ ਦੀ ਹਾਲਤ ਹੈ ਜਿਹੜੀ ਪੇਤਲੀ ਕਰਨ ਦੇ ਵਿੱਚ ਕੋਈ ਕਸਰ ਵੀ ਬਾਕੀ ਨਹੀਂ ਛੱਡ ਰਹੇ। ਕੁਰਸੀ ਦਾ ਲਾਲਚ ਜਿਹੜਾ ਹੈਗਾ ਇੱਕਦਮ ਸਾਹਮਣੇ ਦਿਸਦਾ ਨਜ਼ਰ ਆ ਰਿਹਾ। ਫਿਲਹਾਲ ਦੀ ਘੜੀ ਦੇ ਵਿੱਚ ਜਿੱਦਾਂ ਤੁਸੀਂ ਗੱਲ ਪਹਿਲਾਂ ਕੀਤੀ ਹੋਈ ਹੈ ਕਿ ਜਿਹੜੇ ਪਾਰਟੀ ਦੇ ਨੁਮਾਇੰਦੇ ਨੇ, ਪ੍ਰਧਾਨ ਨੇ, ਇਕੱਠੇ ਵੀ ਹੋ ਰਹੇ ਨੇ ਤੇ ਪ੍ਰਧਾਨ ਜਾ ਕੇ ਰਾਜਪਾਲ ਤੱਕ ਵੀ ਮਿਲ ਰਹੇ ਨੇ, ਨਵਜੋਤ ਸਿੰਘ ਸਿੱਧੂ ਵੀ ਮਿਲ ਕੇ ਆਏ ਨੇ, ਠੀਕ ਹੈ, ਸ਼ਮਸ਼ੇਰ ਸਿੰਘ ਦੁੱਲੋ ਨੇ ਵੀ ਕੁਐਸਚਨ ਕੱਲ੍ਹ ਕੀਤੇ ਖੜੇ ਕਿ ਚੰਨੀ ਦੇ ਬਾਰੇ, ਠੀਕ ਹੈ। ਉਹ ਆਪਸ ਵਿੱਚ ਵੀ ਮਤਲਬ ਕਹਿ ਲਓ ਕਿ ਇਹਨਾਂ ਦੀ ਆਪਸ ਵਿੱਚ ਜਿਹੜੀ ਇਕਜੁੱਟਤਾ ਉਹ ਕਿਤੇ ਨਜ਼ਰ ਨਹੀਂ ਆ ਰਹੀ। ਪਰ ਵੋਟਾਂ ਦੇ ਪੱਖ ਤੇ ਜੇ ਦੇਖਿਆ ਜਾਵੇ, ਪੰਜਾਬ ਦੇ ਵਿੱਚ ਜਿਹੜੀ ਪਾਰਟੀ ਦੀ ਵੋਟ ਹੁੰਦੀ ਹੈ ਉਹ ਮਜ਼ਬੂਤੀ ਨਾਲ ਖੜੀ ਹੈ ਜਾਂ ਨਹੀਂ ਖੜੀ, ਹੁਣ ਲੋਕ ਸਭਾ ਚੋਣਾਂ ਦੇ ਵਿੱਚ ਸਾਫ਼ ਤੇ ਸਪਸ਼ਟ ਨਜ਼ਰ ਆਊਗਾ ਕਿ ਇਹਨਾਂ ਲੀਡਰਾਂ ਦੀ ਕਾਰਗੁਜ਼ਾਰੀ, ਇਹਨਾਂ ਲੀਡਰਾਂ ਦਾ ਆਪਸੀ ਕੁਰਸੀ ਦੇ ਵਿੱਚ ਲੜਨਾ, ਇੱਕ ਦੂਜੇ ਨੂੰ ਠਿੱਪੀ ਲਾਉਣੀ, ਇੱਕ ਦੂਜੇ ਨੂੰ ਪਿੱਛੇ ਧੱਕਣਾ, ਇੱਕ ਦੂਜੇ ਦੇ ਉੱਤੇ ਬਿਨਾਂ ਨਾਂ ਲਏ ਬਲੇਮ ਲਾਉਣੇ, ਉਹ ਕਿੰਨਾ ਕੁ ਨੁਕਸਾਨ ਕਰਦਾ ਜਾਂ ਕਿੰਨਾ ਕੁ ਕਾਰਗਰ ਸਾਬਤ ਹੁੰਦਾ, ਜਾਂ ਲੋਕ ਉਹਨੂੰ ਅੱਖੋਂ ਪਰੋਖੇ ਕਰਕੇ ਵੋਟ ਕਾਂਗਰਸ ਪਾਰਟੀ ਨੂੰ ਦੇਣਗੇ, ਜਾਂ ਇਹਨਾਂ ਲੀਡਰਾਂ ਦੀ ਆਪਸੀ ਲੜਾਈ ਦੇ ਵਿੱਚ ਉਹ ਵੀ ਪਿਸ ਜਾਣਗੇ ਵਰਕਰ ਆ ਜਿਹੜੇ ਉਹਨਾਂ ਦੇ ਖਾਸ ਪੱਕੇ ਤੌਰ ਤੇ। ਸੋ ਇਹ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਬੜਾ ਆਪਾਂ ਕਹਿ ਲਾ ਇੱਕ ਇਮਤਿਹਾਨ ਵਾਲਾ ਹੋਏਗਾ ਕਾਂਗਰਸ ਲਈ।
ਪਰਮਿੰਦਰ ਜੀ, ਚਲੋ ਕਾਂਗਰਸ ਪਾਰਟੀ ਤਾਂ ਹਾਰੀ ਹੋਈ ਧਿਰ ਹੈ, ਉਹ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਐਗਜ਼ਿਸਟ ਨਹੀਂ ਕਰਦੀ, ਕਿਤੇ ਸਟੈਂਡ ਨਹੀਂ ਕਰਦੀ, ਕਿਉਂਕਿ ਹਾਰੀ ਹੋਈ ਪਾਰਟੀ ਉਹ ਸੈਂਟਰ ਦੇ ਵਿੱਚ ਇੱਥੇ। ਜਿਨ੍ਹਾਂ ਕੋਲ 92 MLA ਨੇ ਤੇ ਜਿਨ੍ਹਾਂ ਦਾ ਇੱਕੋ ਇੱਕ MP ਹੈ ਸੁਸ਼ੀਲ ਕੁਮਾਰ ਰਿੰਕੂ, ਉਹ MP ਵੀ ਕਾਂਗਰਸ ਪਾਰਟੀ ਤੋਂ ਲਿਆ ਹੋਇਆ। ਇੱਕ ਉਹ ਬੰਦਾ ਜਿਹੜਾ ਕਾਂਗਰਸ ਪਾਰਟੀ ਤੋਂ ਇੱਕ ਲੀਡਰ ਹੈ, ਕਾਂਗਰਸ ਪਾਰਟੀ ਤੋਂ ਚੋਣ ਲੜੀ ਸੀ, ਆਮ ਆਦਮੀ ਪਾਰਟੀ ਜੁਆਇਨ ਕੀਤੀ, ਆਮ ਆਦਮੀ ਪਾਰਟੀ ਨੇ ਉਸ ਨੂੰ ਚੋਣ ਲੜਾਈ, ਸੁਸ਼ੀਲ ਕੁਮਾਰ ਰਿੰਕੂ MP ਬਣੇ। ਗੁਰਪ੍ਰੀਤ ਜੀਪੀ ਫਤਿਹਗੜ੍ਹ ਸਾਹਿਬ ਤੋਂ, ਤੇ ਅੱਜ ਆਹ ਵੇਰਕਾ ਸਾਹਿਬ। ਬੀਤੇ ਕੱਲ੍ਹ 5 ਜਿਹੜੇ ਕੈਬਨਿਟ ਮੰਤਰੀ ਸੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਕੈਬਨਿਟ ਮੰਤਰੀਆਂ ਦੇ ਨਾਰਾਜ਼ਗੀ ਦੇ ਦੌਰ ਦੇ ਵਿੱਚ, ਕਿ 92 ਸੀਟਾਂ ਜਿੱਤੀ ਹੋਈ ਪਾਰਟੀ ਪੰਜਾਬ ਦੇ ਵਿੱਚ 13-0 ਦੀ ਗੱਲ ਕਰਨ ਵਾਲੀ ਕਿ ਹੋਰ ਨੂੰ ਤਾਂ ਕਿਸੇ ਨੂੰ ਕੋਈ ਸੀਟ ਨਹੀਂ ਆਉਣੀ, ਜਿਹੜੀਆਂ ਸੀਟਾਂ ਆਉਣਗੀਆਂ ਉਹ ਸਾਨੂੰ ਆਉਣਗੀਆਂ। ਆਮ ਆਦਮੀ ਪਾਰਟੀ ਨੂੰ 13 ਸੀਟਾਂ ਆਉਣਗੀਆਂ, ਬਾਕੀਆਂ ਨੂੰ ਸਾਰੀਆਂ ਨੂੰ 0 ਸੀਟਾਂ ਆਉਣਗੀਆਂ ਪਾਰਟੀ ਨੂੰ। ਇਹਨਾਂ ਕੋਲੇ ਉਮੀਦਵਾਰ ਨਹੀਂ ਹੈ। ਜਿਹੜੀ ਪਾਰਟੀ ਦੇ ਐਡੇ ਵੱਡੇ ਦਾਅਵੇ ਨੇ ਕਿ ਸਾਡੇ 13 ਉਮੀਦਵਾਰ ਜਿੱਤਣਗੇ, ਕਿ ਉਹਨਾਂ ਕੋਲ 92 MLA ਹੋਣ ਦੇ ਬਾਵਜੂਦ, ਪੰਜਾਬ ਦੇ ਵਿੱਚ ਸਰਕਾਰ ਹੋਣ ਦੇ ਬਾਵਜੂਦ ਕੀ ਉਮੀਦਵਾਰ ਨਹੀਂ ਲੱਭ ਰਹੇ ਮੌਜੂਦਾ ਪਾਰਟੀ ਨੂੰ ਲੜਾਉਣ ਦੇ ਲਈ? ਜੀ
ਬਿਲਕੁਲ ਗੁਰਜਿੰਦਰ ਜੀ, ਸੋਚਣ ਵਾਲੀ ਗੱਲ ਤਾਂ ਇਹੀ ਆ ਕਿ ਜੇ ਏਡੀ ਵੱਡੀ ਗਿਣਤੀ ਦੇ ਵਿੱਚ ਸੀਟਾਂ ਲੈਣ ਦੇ ਬਾਵਜੂਦ ਦੂਜੀਆਂ ਪਾਰਟੀਆਂ ਤੋਂ ਜੋ, ਔਰ ਖਾਸ ਕਰਕੇ ਜਿਹੜੇ ਕੈਬਨਿਟ ਮਿਨਿਸਟਰ ਨੇ ਜਿਹੜੇ ਜਿਨ੍ਹਾਂ ਨੇ ਕਾਰਗੁਜ਼ਾਰੀ ਕੀਤੀ ਆ ਜਾਂ ਜਿਹੜੇ ਵੱਡੇ ਚਿਹਰੇ ਗਿਣੇ ਜਾ ਰਹੇ ਨੇ ਪਾਰਟੀ ਦੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਜਾ ਰਿਹਾ ਲੋਕ ਸਭਾ ਚੋਣਾਂ ਦੇ ਲਈ, ਤੇ ਉਸ ਤੋਂ ਬਾਅਦ ਫਿਰ ਜ਼ਿਮਨੀ ਚੋਣਾਂ ਦੇ ਲਈ ਵੀ ਤਿਆਰੀ ਖਿੱਚੀ ਜਾਣੀ ਆ। ਮਤਲਬ ਕਹਿਣ ਤੋਂ ਭਾਵ ਇਹੀ ਹੈ ਕਿ ਸੋਚਣਾ ਤਾਂ ਇਹ ਪੈਣਾ ਹੈ ਕਿ ਇਹ ਪਾਰਟੀ ਜਿਹੜੀ ਹੈ ਇਹ ਕਰ ਕੀ ਰਹੀ ਹੈ, ਇਹਦਾ ਰਸੂਖ ਕਿੱਡਾ ਕੁ ਹੈ ਤੇ ਲੋਕ ਇਹਦੇ ਬਾਰੇ ਕੀ ਸੋਚਣਗੇ। ਜਿਹੜੀ ਵਿਰੋਧੀ ਧਿਰ ਨੇ ਆਵਾਜ਼ ਉਠਾਈ ਆ, ਹੁਣ ਚੱਕੀ ਹੈ ਇਸ ਪਾਰਟੀ ਨੂੰ ਲੈ ਕੇ ਸੱਤਾ ਧਿਰ ਨੂੰ, ਕਿ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਲੋਕ ਮਨਾਂ ਦੇ ਵਿੱਚ ਇਹ ਗੱਲ ਸਿੱਧੇ ਤੌਰ ਤੇ ਜਾ ਸਕਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਹਾਲਾਂਕਿ ਜਿਹੜੇ ਕੁਝ ਸੀਟਾਂ ਦੇ ਉੱਤੇ ਚਿਹਰੇ ਆਪਣੇ ਆਪ ਨੂੰ ਤੁਸੀਂ ਦੇਖਿਆ ਹੀ ਹੋਊਗਾ, ਸਭ ਲੋਕਾਂ ਨੇ ਦੇਖਿਆ, ਲੋਕ ਸਭਾ ਹਲਕਾ ਇੰਚਾਰਜ ਲਾ ਕੇ ਵੱਡੇ ਵੱਡੇ ਪੋਸਟਰ ਬੈਨਰ ਲਾ ਕੇ ਸੜਕਾਂ ਦੇ ਉੱਤੇ ਸ਼ੋਅ ਵੀ ਕੀਤਾ ਹੈ ਲੋਕਾਂ ਨੇ ਕਿ ਅਸੀਂ ਦਾਅਵੇਦਾਰ ਹੈਗੇ, ਦਾਅਵੇਦਾਰੀਆਂ ਠੋਕੀਆਂ ਨੇ, ਨਵੇਂ ਚਿਹਰਿਆਂ ਨੇ ਠੋਕੀਆਂ ਨੇ, ਔਰ ਬਹੁਤ ਅਮੀਰ ਵੀ ਲੋਕ ਨੇ ਜਿਨ੍ਹਾਂ ਦੇ ਵਿੱਚ ਉਹ ਆਉਂਦੇ ਨੇ, ਪਰ ਉਹ ਸਾਰਿਆਂ ਨੂੰ ਦਰਕਨਾਰ ਕਰਕੇ ਜਾਂ ਕੁਝ ਲੋਲੀਪੌਪ ਦੇ ਤੌਰ ਤੇ ਕਹਿ ਲਓ ਕਿ ਚੇਅਰਮੈਨੀਆਂ ਵਗੈਰਾ ਦੇ ਕੇ ਉਹਨਾਂ ਨੂੰ ਸ਼ਾਂਤ ਕਰ ਦਿੱਤਾ ਗਿਆ। ਪਰ MLA ਜਿਹੜੇ ਜਿੱਤੇ ਸੀਗੇ, ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਨੂੰ ਲਿਆ ਕੇ ਦੁਬਾਰਾ ਚੋਣ ਲੜਾਈ ਜਾਣੀ, ਸਵਾਲ ਤਾਂ ਖੜੇ ਹੁੰਦੇ ਨੇ, ਸ਼ੰਕਾ ਵੀ ਖੜੇ ਹੁੰਦੀ ਹੈ।
ਤੇ ਲੋਕ ਇਸ ਨੂੰ ਕਿਸ ਸੰਦਰਭ 'ਚ ਲੈਂਦੇ ਨੇ? ਉਹ 92 ਸੀਟਾਂ ਦੇ ਸੰਦਰਭ 'ਚ ਲੈਂਦੇ ਨੇ ਜਾਂ ਇਹਨਾਂ ਕੈਂਡੀਡੇਟਸ ਨੂੰ ਜਿਹੜੇ ਹੁਣ ਕੈਬਨਿਟ ਤੋਂ ਹਟਾ ਕੇ ਇੱਧਰ ਲਿਆਂਦੇ ਨੇ, ਇਹਨਾਂ ਦੀ ਅੱਗੇ ਤਰੱਕੀ ਵੱਲ ਦੇਖਦੇ ਨੇ ਜਾਂ ਪਾਰਟੀ ਦੀ ਗਿਰਾਵਟ ਦੇਖਦੇ ਨੇ? ਇਹ ਹੁਣ ਚੋਣਾਂ ਦੇ ਵੇਲੇ ਹੀ ਪਤਾ ਲੱਗੂਗਾ ਨਾ। ਸਾਹਮਣੇ ਤਾਂ ਇਹ ਗੱਲ ਉਦੋਂ ਹੀ ਆਣੀ ਹੈ ਕਿ ਇਸ ਪੱਖ ਨੂੰ, ਪਾਰਟੀ ਦੇ ਨੂੰ, ਇਸ ਤਰ੍ਹਾਂ ਦੇ ਫੈਸਲੇ ਨੂੰ ਲੋਕ ਕਿਹੜੇ ਹਿਸਾਬ ਨਾਲ ਲੈਂਦੇ ਨੇ।
ਜੀ, ਦੂਜੇ ਪਾਸੇ ਚੋਣ ਬਾਂਡ ਨੂੰ ਲੈ ਕੇ ਪਰਮਿੰਦਰ ਜੀ ਲਗਾਤਾਰ ਜਿਹੜੀ ਸਿਆਸਤ ਉਹ ਜਾਂ ਜਿਹੜਾ ਸਾਡਾ ਕਾਨੂੰਨ ਹੈ ਉਹ ਕਹਿ ਲਓ ਆਹਮੋ ਸਾਹਮਣੇ ਹੈ ਸਾਰਾ ਕੁਝ ਕਿ ਚੋਣ ਬਾਂਡ ਇੱਕ ਵੱਡਾ ਇਸ਼ੂ ਬਣਿਆ ਹੋਇਆ ਕਿ ਜੇਕਰ ਚੰਦੇ ਦੇਣੇ ਆ ਤਾਂ ਇਦਾਂ ਕਿਉਂ? ਜੀ
ਦੇਖੋ, ਜਿਹੜੇ ਚੋਣ ਬੌਂਡ ਨੇ ਉਹ ਸੁਪਰੀਮ ਕੋਰਟ ਦੀ ਜਿਹੜੀ ਸਖਤੀ ਸੀ ਉਹਦੇ ਤੋਂ ਬਾਅਦ ਨਸ਼ਰ ਹੋਏ ਆ ਵੈਬਸਾਈਟ ਦੇ ਉੱਤੇ, ਜਿਹੜਾ ਆਪਣਾ ਇਲੈਕਸ਼ਨ ਕਮਿਸ਼ਨ ਨੇ ਪਾਇਆ ਹੈ 14 ਤਰੀਕ ਨੂੰ, 14 ਮਾਰਚ ਨੂੰ ਪਾਇਆ। ਔਰ ਇਹਦੇ ਵਿੱਚ ਵੱਡੀ ਗੱਲ ਤਾਂ ਇਹ ਹੈ ਕਿ ਜਿੰਨਾ ਵੀ ਫੰਡ ਵਗੈਰਾ ਕਹਿ ਲਓ ਆਪਾਂ ਆਇਆ, ਉਹਦਾ 80% ਤਾਂ BJP ਨੇ ਇਨਕੈਸ਼ ਕੀਤਾ। 60 ਅਰਬ ਦੇ ਨੇੜੇ ਜਾਰੀ ਹੈ ਗਿਣਤੀ, 60 ਅਰਬ ਦੇ ਨੇੜੇ। ਉਹ ਐਡਾ ਵੱਡਾ ਫੰਡ ਜਿਹੜਾ 2019 ਤੋਂ ਲੈ ਕੇ 2023 ਤੱਕ ਦੀਆਂ ਵਿਧਾਨ ਸਭਾ ਚੋਣਾਂ ਦੇ ਵੇਲੇ 1/3 ਤਾਂ ਉਹਦਾ ਇਨਕੈਸ਼ ਕਰਵਾ ਲਿਆ ਗਿਆ ਸੀ। ਇਹਦੇ ਵਿੱਚ ਮੈਂ ਥੋੜਾ ਜਿਹਾ ਬਸ 1 ਮਿੰਟ ਦੇ ਵਿੱਚ ਖਤਮ ਕਰਨੀ ਚਾਹੂੰਗਾ ਗੱਲ। ਉਹਦੇ ਵਿੱਚ ਇੱਕ ਵੱਡੀ ਗੱਲ ਇਹ ਹੈ ਕਿ 10 ਪ੍ਰਮੁੱਖ ਕੰਪਨੀਆਂ ਆ ਰਹੀਆਂ ਨੇ ਜਿਨ੍ਹਾਂ ਨੇ ਚੋਣ ਬਾਂਡ ਖਰੀਦੇ ਨੇ, ਪਰ ਪਹਿਲੀਆਂ ਤਿੰਨਾਂ ਦੇ ਵਿੱਚੋਂ ਦੋ ਕੰਪਨੀਆਂ ਅਗਿਆਤ ਜਿਹੜੀਆਂ ਹੈਗੀਆਂ ਉਹ ਨੇ। ਇੱਕ ਤਾਂ ਫਿਊਚਰ ਗੇਮਿੰਗ ਵਾਲੀ ਲਾਟਰੀ ਵਾਲੀ ਕੰਪਨੀ ਹੈਗੀ ਹੈ, ਜਿਹਦਾ 2022 ਦੇ ਵਿੱਚ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ ਈਡੀ ਨੇ 409 ਕਰੋੜ ਰੁਪਇਆ ਜ਼ਬਤ ਕੀਤਾ ਸੀਗਾ ਲੁਧਿਆਣੇ, ਤੁਹਾਨੂੰ ਯਾਦ ਹੋਊਗਾ। ਉਹ ਕੰਪਨੀ ਨੇ ਸਭ ਤੋਂ ਵੱਧ 1300 ਕਰੋੜ ਰੁਪਏ ਦੇ ਕਰੀਬ ਕਰੀਬ ਜਿਹੜੇ ਚੋਣ ਬਾਂਡ ਖਰੀਦੇ ਨੇ। ਉਹ ਤੋਂ ਬਾਅਦ ਜਿਹੜੀਆਂ ਕੰਪਨੀਆਂ ਨੇ 10, ਜਿਨ੍ਹਾਂ ਦੇ ਵਿੱਚ ਵੇਦਾਂਤਾ ਹੈ, ਭਾਰਤੀ ਏਅਰਟੈਲ ਹੈ, ਉਹ ਇਹ ਸਾਰੀਆਂ ਜਿਹੜੀਆਂ ਹੈਗੀਆਂ, ਮੁੰਬਈ ਦੀ ਇੱਕ ਕੰਪਨੀ ਕੁਇਕ ਸਰਵਿਸ ਚੇਨ ਜਿਹੜੀ ਹੈਗੀ ਉਹ ਵੀ ਹੈ, ਇਹ ਸਾਰੀਆਂ ਕੰਪਨੀਆਂ ਉਹਦੇ ਵਿੱਚ ਆ ਰਹੀਆਂ ਨੇ। ਉਹ 80% ਜਿਹੜਾ ਫੰਡ ਹੈਗਾ, ਜਿਹੜਾ ਚੋਣ ਬਾਂਡ ਜਿਹੜੇ ਹੈਗੇ ਆ ਉਹ ਇਨਕੈਸ਼ ਕੀਤੇ ਗਏ ਆ। ਹੁਣ ਜਿਹੜਾ ਜਾਣਕਾਰੀ ਤਾਂ ਦੇਤੀ ਵੀ ਕਿਹਨਾਂ ਕੰਪਨੀਆਂ ਨੇ ਫੰਡ ਦਿੱਤਾ ਹੈ, ਉਹ ਇੱਕ ਇਹ ਗੱਲ ਜਿਹੜੀ ਹੈਗੀ ਆ ਵੀ ਕਿਹੜੀ ਕੰਪਨੀ ਨੇ ਕਿਹੜੀ ਪਾਰਟੀ ਨੂੰ ਫੰਡ ਦਿੱਤਾ, ਇਹ ਨਹੀਂ ਜਾਣਕਾਰੀ ਹਾਸਲ ਹੋ ਸਕੀ ਹੈ ਹਾਲ ਤੱਕ, ਇਹ ਨਸ਼ਰ ਨਹੀਂ ਹੋਈ ਜਾਣਕਾਰੀ। ਦੂਜੀ ਗੱਲ ਇਹ ਹੈਗੀ ਹੈ ਕਿ ਸਾਰੀਆਂ ਪਾਰਟੀਆਂ ਨੇ ਜਲਦੀ ਜਲਦੀ ਦੇ ਵਿੱਚ, ਜਿਹਦੇ ਵਿੱਚੋਂ ਕਾਂਗਰਸ ਵੀ ਹੈਗੀ ਹੈ, ਸਭ ਤੋਂ ਪਹਿਲੀ ਪਾਰਟੀ ਤਾਂ BJP ਹੈ, ਕਾਂਗਰਸ ਵੀ ਹੈ, ਤੁਹਾਡੀ RJD ਵੀ ਹੈ, ਠੀਕ ਹੈ, AIDMK ਵੀ ਹੈਗੀ ਹੈ, ਆਮ ਆਦਮੀ ਪਾਰਟੀ ਵੀ ਹੈਗੀ ਆ, ਤ੍ਰਿਣਮੂਲ ਕਾਂਗਰਸ ਵੀ ਹੈਗੀ ਹੈ, ਸਾਰੀਆਂ ਨੇ ਜਿਹੜੇ ਹੈਗੇ ਇਨਕੈਸ਼ ਕਰਵਾਏ ਨੇ ਚੋਣ ਬਾਂਡ। ਸੋ ਕਹਿਣ ਦਾ ਭਾਵ ਹੈ ਕਿ ਏਡੇ ਵੱਡੀ ਤਾਦਾਦ ਦੇ ਵਿੱਚ ਫੰਡ ਜਿਹੜੇ ਹੈਗੇ ਆ, ਫੰਡਸ ਜਾਂ ਚੋਣ ਬਾਂਡ ਜਿਹੜੇ ਆਏ ਆ, ਉਹਨਾਂ ਨੂੰ ਇਨਕੈਸ਼ ਕਰਵਾ ਲਿਆ ਗਿਆ। ਔਰ ਜਾਣਕਾਰੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਸੀਗਾ ਜੇ ਸੁਪਰੀਮ ਕੋਰਟ ਸਖਤੀ ਨਾ ਵਰਤੀ। ਫਿਲਹਾਲ ਵੀ ਅਧੂਰੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਵੈਬਸਾਈਟ ਤੇ ਪਾਈ ਗਈ।
ਤਾਂ ਤੁਸੀਂ ਦੇਖੋ ਕਿ ਉਹਨਾਂ ਕੰਪਨੀਆਂ ਨੂੰ ਸਿੱਧੇ ਤੌਰ ਤੇ, ਡਾਇਰੈਕਟ ਤੌਰ ਤੇ, ਖਾਸ ਕਰ ਅਗਿਆਤ ਕੰਪਨੀਆਂ ਜਿਨ੍ਹਾਂ ਦਾ ਨਾਮ ਨਹੀਂ ਲੋਕਾਂ ਨੇ ਸੁਣਿਆ, ਉਹ ਕੰਪਨੀਆਂ ਜਿਹੜੀਆਂ ਆ ਕੇ ਸਭ ਤੋਂ ਵੱਧ ਉਹ ਚੋਣ ਬਾਂਡ ਖਰੀਦ ਰਹੀਆਂ ਨੇ। ਸੋ ਮਤਲਬ ਕਹਿਣ ਦਾ ਭਾਵ ਹੈ ਕਿ ਕਾਰਪੋਰੇਟ ਨੂੰ ਕਿੰਨਾ ਵੱਡਾ ਉਹ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਦੇਸ਼ ਦੇ ਵਿੱਚ ਉਹਨਾਂ ਨੂੰ ਥਾਂ ਦਿੱਤੀ ਜਾ ਰਹੀ ਹੈ। ਆਹ ਜਿਹੜੇ ਵਿਚਾਰੇ ਲੜ ਰਹੇ ਨੇ ਆਹ ਸਰਹੱਦਾਂ ਤੇ ਬੈਠ ਕੇ, ਸਾਡੇ ਹੱਕ ਦਿਓ ਜੀ, ਸਾਡਾ ਕਾਨੂੰਨ ਰੱਦ ਕਰੋ ਜੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਖਿਆਲ ਬਹੁਤ ਵੱਡਾ ਇੱਕ ਖਤਰਾ ਬਣਨਗੇ ਜਿਹੜੇ ਆਹ ਕਾਨੂੰਨ ਬਣਾਉਣੇ ਨੇ ਜਾਂ ਕਾਰਪੋਰੇਟ ਨੂੰ ਉਤਸ਼ਾਹਿਤ ਕਰਨਾ ਹੈਗਾ, ਇਹ ਦੇਸ਼ ਦੇ ਲਈ ਖਤਰਨਾਕ ਸਾਬਤ ਹੋ ਸਕਦਾ ਜੀ।
ਜੀ ਬਿਲਕੁਲ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਜਰਾ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।